Kitab Kafila channel ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਪੜ੍ਹਾਂਗੇ ਤੁਹਾਡੇ ਅਚੇਤਨ ਮਨ ਦੀ ਸ਼ਕਤੀ ਨਾਮਕ ਕਿਤਾਬ ਦਾ ਅਗਲਾ ਅਧਿਆਇ। ਇਸ ਅਧਿਆਇ ਦਾ ਨਾਮ ਹੈ ਅਚੇਤਨ ਮਨ ਦੀ ਖਿਮਾ ਕਰਨ ਲਈ ਵਰਤੋਂ। ਜ਼ਿੰਦਗੀ ਲਿਹਾਜ਼ ਨਹੀਂ ਕਰਦੀ। ਰੱਬ ਜ਼ਿੰਦਗੀ ਹੈ ਅਤੇ ਇਸ ਪਲ ਵੀ ਜ਼ਿੰਦਗੀ ਦਾ ਉਹ ਸਿਧਾਂਤ ਤੁਹਾਡੇ ਅੰਦਰ ਪ੍ਰਵਾਹਿਤ ਹੈ। ਰੱਬ ਤੁਹਾਡੇ ਰਾਹੀਂ ਹੀ ਸਦਭਾਵਨਾ, ਸ਼ਾਂਤੀ, ਸੁੰਦਰਤਾ ਅਤੇ ਭਰਪੂਰਤਾ ਵਜੋਂ ਆਪਣੇ ਆਪ ਨੂੰ ਉਜਾਗਰ ਕਰਨਾ ਪਸੰਦ ਕਰਦਾ ਹੈ। ਇਸ ਨੂੰ ਪ੍ਰਭੂ ਦੀ ਮਰਜ਼ੀ ਜਾਂ ਜੀਵਨ ਦਾ ਰੁਝਾਨ ਕਿਹਾ ਜਾਂਦਾ ਹੈ। ਜੇਕਰ ਤੁਸੀਂ ਆਪਣੇ ਅੰਦਰ ਪ੍ਰਵਾਹਿਤ ਜੀਵਨ ਧਾਰਾ ਲਈ ਆਪਣੇ ਮਨ 'ਚ ਰੁਕਾਵਟ ਖੜ੍ਹੀ ਕਰੋਗੇ, ਤਾਂ ਇਹ ਵਿਚਾਰਧਾਰਕ ਸੁੰਗੜੇਵਾਂ ਤੁਹਾਡੇ ਅਚੇਤਨ ਮਨ 'ਚ ਪੈਰ ਗੱਡ ਲਵੇਗਾ ਤੇ ਹਰ ਪ੍ਰਕਾਰ ਦੀਆਂ ਨਕਾਰਾਤਮਕ ਹਾਲਤਾਂ ਦਾ ਕਾਰਨ ਬਣੇਗਾ। ਪ੍ਰਭੂ ਨੂੰ ਜਗਤ ਦੀਆਂ ਨਾਖੁਸ਼ ਅਤੇ ਗੜਬੜ ਵਾਲੀਆਂ ਹਾਲਤਾਂ ਨਾਲ ਕੋਈ ਲਾਗਾ ਦੇਗਾ ਹੀ ਨਹੀਂ। ਇਹ ਸਾਰੀਆਂ ਹਾਲਤਾਂ ਮਨੁੱਖ ਦੀਆਂ ਨਕਾਰਾਤਮਕ ਅਤੇ ਵਿਨਾਸ਼ਕਾਰੀ ਸੋਚ 'ਚੋਂ ਉਪਜਦੀਆਂ ਹਨ। ਇਸ ਕਰਕੇ ਬਿਮਾਰੀ ਜਾਂ ਮੁਸੀਬਤ ਲਈ ਰੱਬ ਨੂੰ ਦੋਸ਼ ਦੇਣਾ ਬੇਵਕੂਫੀ ਹੈ। ਬਹੁਤੇ ਲੋਕ ਮਨੁੱਖਤਾ ਦੇ ਪਾਪਾਂ, ਬਿਮਾਰੀਆਂ ਤੇ ਮੁਸੀਬਤਾਂ ਲਈ ਰੱਬ ਨੂੰ ਦੋਸ਼ ਦੇਣ ਦੀ ਆਦਤ ਕਾਰਨ ਜੀਵਨ ਧਾਰਾ ਦੇ ਰਾਹ ਵਿੱਚ ਮਾਨਸਿਕ ਰੁਕਾਵਟ ਖੜ੍ਹੀ ਕਰ ਲੈਂਦੇ ਹਨ। ਦੂਜੇ ਲੋਕ ਆਪਣੀਆਂ ਪੀੜਾਂ, ਦੁੱਖ, ਪ੍ਰੇਮ, ਅਸਫਲਤਾ, ਨਿੱਜੀ ਔਕੜਾਂ ਤੇ ਹਾਦਸਿਆਂ ਲਈ ਵੀ ਰੱਬ ਨੂੰ ਹੀ ਜ਼ਿੰਮੇਵਾਰ ਠਹਿਰਾ ਦਿੰਦੇ ਹਨ। ਉਹ ਰੱਬ ਨਾਲ ਗੁੱਸੇ ਰਹਿੰਦੇ ਹਨ ਅਤੇ ਇਹ ਸਮਝਦੇ ਹਨ ਕਿ ਉਹਨਾਂ ਦੀਆਂ ਸਾਰੀਆਂ ਮੁਸੀਬਤਾਂ ਦਾ ਜ਼ਿੰਮੇਵਾਰ ਰੱਬ ਹੀ ਹੈ। ਜਿੰਨਾ ਚਿਰ ਲੋਕ ਰੱਬ ਬਾਰੇ ਅਜਿਹੇ ਗਲਤ ਵਿਚਾਰ ਬਣਾਈ ਰੱਖਣਗੇ, ਓਨਾ ਚਿਰ ਉਹਨਾਂ ਦਾ ਅਚੇਤਨ ਮਨ ਉਹਨਾਂ ਨੂੰ ਨਾ ਪੱਖੀ ਪ੍ਰਤੀਕਿਰਿਆ ਹੀ ਦਿੰਦਾ ਰਹੇਗਾ। ਅਸਲ ਵਿੱਚ ਉਹ ਲੋਕ ਇਹ ਨਹੀਂ ਜਾਣਦੇ ਕਿ ਉਹ ਆਪਣੇ ਆਪ ਨੂੰ ਹੀ ਸਜ਼ਾ ਦੇ ਰਹੇ ਹਨ। ਉਹਨਾਂ ਨੂੰ ਸੱਚਾਈ ਦੇਖਣੀ ਚਾਹੀਦੀ ਹੈ, ਖੁੱਲ੍ਹਾ ਹੋਣਾ ਚਾਹੀਦਾ ਹੈ ਅਤੇ ਆਪਣੇ ਤੋਂ ਬਾਹਰ ਦੇ ਹਰ ਬੰਦੇ ਜਾਂ ਕਿਸੇ ਤਾਕਤ ਦੇ ਖਿਲਾਫ ਰੱਦ ਕਰਨ ਦੀ ਭਾਵਨਾ, ਨਾਰਾਜ਼ਗੀ ਅਤੇ ਗੁੱਸੇ ਦਾ ਤਿਆਗ ਕਰ ਦੇਣਾ ਚਾਹੀਦਾ ਹੈ। ਨਹੀਂ ਤਾਂ ਉਹ ਸਿਹਤਮੰਦ, ਖੁਸ਼, ਉਸਾਰੂ ਸਰਗਰਮੀ ਵਿੱਚ ਅਗਾਂਹ ਨਹੀਂ ਵਧ ਸਕਣਗੇ। ਜਿਸ ਘੜੀ ਵੀ ਆਪਣੇ ਮਨਾਂ ਤੇ ਦਿਲਾਂ ਵਿੱਚ ਪ੍ਰੇਮ ਤੇ ਰੱਬ ਨੂੰ ਮਹਿਸੂਸ ਕਰਨਗੇ, ਜਦੋਂ ਵਿਸ਼ਵਾਸ ਕਰਨਗੇ ਕਿ ਰੱਬ ਪ੍ਰੇਮ ਕਰਨ ਵਾਲਾ ਪਿਤਾ ਹੈ ਜੋ ਉਹਨਾਂ ਦੀ ਨਿਗਰਾਨੀ ਕਰਦਾ ਹੈ, ਉਹਨਾਂ ਦੀ ਪਰਵਾਹ ਕਰਦਾ ਹੈ, ਅਗਵਾਈ ਦਿੰਦਾ ਹੈ, ਉਹਨਾਂ ਨੂੰ ਤਾਕਤ ਬਖਸ਼ਦਾ ਹੈ, ਤਾਂ ਰੱਬ ਬਾਰੇ ਇਹ ਆਸਥਾ ਅਤੇ ਜੀਵਨ ਸਿਧਾਂਤ ਉਹਨਾਂ ਦੇ ਅਚੇਤਨ ਮਨ ਦੁਆਰਾ ਸਵੀਕਾਰੇ ਜਾਣਗੇ ਅਤੇ ਉਹ ਆਪਣੇ ਉੱਪਰ ਅਣਗਿਣਤ ਬਰਕਤਾਂ ਵਰਸਦੀਆਂ ਮਹਿਸੂਸ ਕਰਨਗੇ। ਜੀਵਨ ਹਮੇਸ਼ਾ ਤੁਹਾਨੂੰ ਖਿਮਾ ਕਰਦਾ ਹੈ। ਤੁਹਾਡੀ ਉਂਗਲ ਤੇ ਸੱਟ ਲੱਗਦੀ ਹੈ ਤਾਂ ਜੀਵਨ ਤੁਹਾਨੂੰ ਖਿਮਾ ਕਰ ਦਿੰਦਾ ਹੈ। ਤੁਹਾਡੇ ਅੰਦਰਲੀ ਅਚੇਤਨ ਵਿਦਵਤਾ ਫਟਾਫਟ ਇਹ ਸੱਟ ਨੂੰ ਠੀਕ ਕਰਨ ਵਿੱਚ ਲੱਗ ਜਾਂਦੀ ਹੈ। ਨਵੇਂ ਸੈੱਲ ਉਂਗਲ ਦੇ ਚੀਰੇ ਤੇ ਪੁਲ ਬਣਾ ਲੈਂਦੇ ਹਨ। ਜੇ ਤੁਸੀਂ ਖਰਾਬ ਖਾਣਾ ਖਾ ਲਓ, ਜ਼ਿੰਦਗੀ ਤੁਹਾਨੂੰ ਮਾਫ ਕਰ ਦਿੰਦੀ ਹੈ, ਤੁਹਾਨੂੰ ਠੀਕ ਕਰਨ ਲਈ ਉਲਟੀ ਆ ਜਾਣ ਦਾ ਬੰਦੋਬਸਤ ਕਰਦੀ ਹੈ। ਜੇ ਤੁਹਾਡਾ ਹੱਥ ਸੜ ਜਾਂਦਾ ਹੈ ਤਾਂ ਜ਼ਿੰਦਗੀ ਦਾ ਸਿਧਾਂਤ ਸੋਜ ਘਟਾਉਂਦਾ ਹੈ ਅਤੇ ਤੁਹਾਨੂੰ ਨਵੇਂ ਸੈੱਲ, ਤੰਤੂ ਅਤੇ ਚਮੜੀ ਦਿੰਦਾ ਹੈ। ਜ਼ਿੰਦਗੀ ਨੂੰ ਤੁਹਾਡੇ ਨਾਲ ਕੋਈ ਰੀਸ ਨਹੀਂ ਤੇ ਇਹ ਹਮੇਸ਼ਾ ਤੁਹਾਨੂੰ ਖਿਮਾ ਹੀ ਕਰਦੀ ਰਹਿੰਦੀ ਹੈ।
ਜੇ ਤੁਸੀਂ ਪ੍ਰਕਿਰਤੀ ਨਾਲ ਸਦਭਾਵਨਾ ਰੱਖਦਿਆਂ ਆਪਣੀਆਂ ਸੋਚਾਂ ਰਾਹੀਂ ਸਹਿਯੋਗ ਦਿੰਦੇ ਹੋ, ਤਾਂ ਜ਼ਿੰਦਗੀ ਤੁਹਾਨੂੰ ਬਦਲੇ ਵਿੱਚ ਸਿਹਤ, ਭਰਪੂਰਤਾ, ਸਦਭਾਵਨਾ ਅਤੇ ਸ਼ਾਂਤੀ ਦਿੰਦੀ ਹੈ। ਨਕਾਰਾਤਮਕਤਾ, ਦੁਖਦਾਇਕ ਯਾਦਾਂ, ਕੁੜੱਤਣ ਅਤੇ ਮੰਦਭਾਵਨਾ ਇਕੱਠੇ ਹੋ ਕੇ ਤੁਹਾਡੇ ਅੰਦਰ ਜੀਵਨ ਸਿਧਾਂਤ ਦੇ ਭਰ ਵਗਦੇ ਵਹਾਅ ਨੂੰ ਰੋਕ ਦੇਣਗੇ। ਉਸ ਨੇ ਦੋਸ਼ ਭਾਵਨਾ ਨੂੰ ਕਿਵੇਂ ਭਜਾਇਆ? ਮੈਂ ਇੱਕ ਅਜਿਹੇ ਬੰਦੇ ਨੂੰ ਜਾਣਦਾ ਹਾਂ ਜੋ ਰਾਤ ਦੇ 1 ਵਜੇ ਤੱਕ ਕੰਮ ਕਰਦਾ ਸੀ। ਉਹ ਆਪਣੀ ਪਤਨੀ ਅਤੇ ਦੋ ਬੇਟੀਆਂ ਵੱਲ ਕੋਈ ਧਿਆਨ ਨਹੀਂ ਸੀ ਦਿੰਦਾ। ਉਹ ਹਮੇਸ਼ਾ ਸਖਤ ਮਿਹਨਤ ਵਿੱਚ ਰੁੱਝਿਆ ਰਹਿੰਦਾ ਸੀ। ਉਹ ਸਮਝਦਾ ਸੀ ਕਿ ਦੇਰ ਰਾਤ ਤੱਕ ਲਗਨ ਅਤੇ ਮਿਹਨਤ ਨਾਲ ਕੰਮ ਕਰਨ ਤੇ ਲੋਕ ਉਹਨੂੰ ਥਾਪੜਾ ਦੇਣਗੇ। ਉਹਦਾ ਬਲੱਡ ਪ੍ਰੈਸ਼ਰ 200 ਤੋਂ ਵੀ ਟੱਪ ਗਿਆ ਤੇ ਉਹ ਦੋਸ਼ ਭਾਵਨਾ ਦਾ ਸ਼ਿਕਾਰ ਹੋ ਗਿਆ। ਅਣਜਾਣਪੁਣੇ 'ਚ ਉਹਨੇ ਵਿੱਤੋਂ ਵੱਧ ਕੰਮ ਕਰਕੇ ਆਪਣੇ ਆਪ ਨੂੰ ਸਜ਼ਾ ਦਿੱਤੀ ਅਤੇ ਆਪਣੇ ਪਰਿਵਾਰ ਦੀ ਅਣਗਹਿਲੀ ਕਰਨ ਦਾ ਦੋਸ਼ੀ ਵੀ ਬਣਿਆ। ਇੱਕ ਆਮ ਆਦਮੀ ਇਸ ਤਰ੍ਹਾਂ ਨਹੀਂ ਕਰਦਾ। ਆਮ ਆਦਮੀ ਆਪਣੇ ਪੁੱਤਰਾਂ 'ਚੋਂ ਰੁਚੀ ਲੈਂਦਾ ਹੈ, ਉਹਨਾਂ ਦੀ ਤਰੱਕੀ ਬਾਰੇ ਸੋਚਦਾ ਹੈ ਅਤੇ ਪਤਨੀ ਨੂੰ ਅਣਗੌਲਿਆ ਨਹੀਂ ਕਰਦਾ। ਮੈਂ ਉਸ ਨੂੰ ਸਮਝਾਇਆ ਕਿ ਉਹ ਇੰਨਾ ਔਖਾ ਹੋ ਕੇ ਕੰਮ ਕਿਉਂ ਕਰਦਾ ਰਿਹਾ ਹੈ। ਤੈਨੂੰ ਅੰਦਰੋਂ ਅੰਦਰੀ ਕੁਝ ਖਾਈ ਜਾ ਰਿਹਾ ਹੈ, ਨਹੀਂ ਤਾਂ ਤੂੰ ਇੰਜ ਨਹੀਂ ਸੀ ਕਰਨਾ। ਤੂੰ ਆਪਣੇ ਆਪ ਨੂੰ ਸਜ਼ਾ ਦੇ ਰਿਹਾ ਹੈ। ਤੈਨੂੰ ਆਪਣੇ ਆਪ ਨੂੰ ਖਿਮਾ ਕਰਨਾ ਸਿੱਖਣਾ ਪਵੇਗਾ। ਉਸ ਵਿੱਚ ਡੂੰਘੀ ਦੋਸ਼ ਭਾਵਨਾ ਸੀ। ਇਹ ਦੋਸ਼ ਭਾਵਨਾ ਉਹਦੇ ਭਰਾ ਪ੍ਰਤੀ ਸੀ। ਮੈਂ ਉਸ ਨੂੰ ਦੱਸਿਆ ਕਿ ਉਹਨੂੰ ਰੱਬ ਸਜ਼ਾ ਨਹੀਂ ਦੇ ਰਿਹਾ, ਉਹ ਤਾਂ ਆਪਣੇ ਆਪ ਨੂੰ ਆਪ ਹੀ ਸਜ਼ਾ ਦੇ ਰਿਹਾ ਹੈ। ਮਿਸਾਲ ਵਜੋਂ, ਜੇ ਤੁਸੀਂ ਜੀਵਨ ਨਿਯਮਾਂ ਦੀ ਗਲਤ ਵਰਤੋਂ ਕਰੋਗੇ ਤਾਂ ਤੁਸੀਂ ਉਸ ਦੇ ਮੁਤਾਬਿਕ ਕਸ਼ਟ ਝੱਲੋਗੇ। ਜੇ ਤੁਸੀਂ ਬਿਜਲੀ ਦੀ ਨੰਗੀ ਤਾਰ ਨੂੰ ਹੱਥ ਪਾਓਗੇ ਤਾਂ ਕਰੰਟ ਨਾਲ ਹੱਥ ਸਾੜ ਬੈਠੋਗੇ। ਕੁਦਰਤੀ ਸ਼ਕਤੀਆਂ ਮਾੜੀਆਂ ਨਹੀਂ, ਇਹ ਤੁਹਾਡੇ ਦੁਆਰਾ ਉਹਨਾਂ ਦੀ ਵਰਤੋਂ ਨਿਸ਼ਚਿਤ ਕਰਦੀ ਹੈ ਕਿ ਉਹ ਚੰਗਾ ਪ੍ਰਭਾਵ ਪਾਉਂਦੀਆਂ ਹਨ ਜਾਂ ਮਾੜਾ। ਬਿਜਲੀ ਕੋਈ ਮਾੜੀ ਸ਼ੈ ਨਹੀਂ, ਇਹ ਨਿਰਭਰ ਕਰਦਾ ਹੈ ਕਿ ਤੁਸੀਂ ਇਸ ਦੀ ਵਰਤੋਂ ਕਿਵੇਂ ਕਰਦੇ ਹੋ। ਤੁਸੀਂ ਇਸ ਨੂੰ ਕੋਈ ਢਾਂਚਾ ਸਾੜਨ ਲਈ ਵਰਤਦੇ ਹੋ ਜਾਂ ਕਿਸੇ ਘਰ ਨੂੰ ਰੁਸ਼ਨਾਉਣ ਲਈ ਵਰਤਦੇ ਹੋ। ਇੱਕੋ ਇੱਕ ਪਾਪ ਨਿਯਮਾਂ ਦੀ ਅਗਿਆਨਤਾ ਹੈ ਅਤੇ ਇੱਕੋ ਇੱਕ ਸਜ਼ਾ ਨਿਯਮਾਂ ਦੇ ਗਲਤ ਪ੍ਰਯੋਗ ਦੀ ਵਰਤੋਂ ਦੀ ਆਪਣੇ ਆਪ ਹੋਣ ਵਾਲੀ ਪ੍ਰਤੀਕਿਰਿਆ ਹੈ। ਜੇ ਤੁਸੀਂ ਕੈਮਿਸਟਰੀ ਦੇ ਨਿਯਮਾਂ ਦੀ ਗਲਤ ਵਰਤੋਂ ਕਰੋਗੇ ਤਾਂ ਆਪਣੇ ਦਫ਼ਤਰ ਜਾਂ ਫੈਕਟਰੀ ਨੂੰ ਉਡਾ ਬੈਠੋਗੇ। ਜੇ ਤੁਸੀਂ ਫੱਟੇ ਤੇ ਹੱਥ ਮਾਰੀ ਜਾਓਗੇ ਤਾਂ ਹੱਥ ਜ਼ਖਮੀ ਕਰ ਬੈਠੋਗੇ। ਫੱਟਾ ਇਸ ਮਕਸਦ ਲਈ ਨਹੀਂ ਬਣਾਇਆ ਗਿਆ। ਹੋ ਸਕਦਾ ਹੈ ਇਹ ਤੁਹਾਨੂੰ ਝੁਕਣ ਵਿੱਚ ਸਹੂਲਤ ਦੇਣ ਲਈ, ਆਪਣੇ ਪੈਰਾਂ ਨੂੰ ਸਹਾਰਾ ਦੇਣ ਲਈ ਬਣਾਇਆ ਗਿਆ ਹੋਵੇ। ਇਸ ਬੰਦੇ ਨੇ ਸਮਝ ਲਿਆ ਕਿ ਰੱਬ ਕਿਸੇ ਨੂੰ ਪਾਸੇ ਨਹੀਂ ਧੱਕਦਾ ਅਤੇ ਨਾ ਹੀ ਸਜ਼ਾ ਦਿੰਦਾ ਹੈ। ਸਾਰੀਆਂ ਤਕਲੀਫਾਂ ਉਹਦੀ ਨਾ ਪੱਖੀ ਅਤੇ ਢਾਹੂ ਸੋਚ ਦੀ ਉਹਦੇ ਅਚੇਤਨ ਮਨ ਨਾਲ ਹੁੰਦੀ ਪ੍ਰਤੀਕਿਰਿਆ ਕਾਰਨ ਹਨ। ਕਿਸੇ ਸਮੇਂ ਉਸ ਨੇ ਆਪਣੇ ਭਰਾ ਨਾਲ ਠੱਗੀ ਮਾਰੀ ਸੀ ਤੇ ਹੁਣ ਤਾਂ ਉਹਦਾ ਭਰਾ ਵੀ ਮਰ ਚੁੱਕਾ ਸੀ। ਫਿਰ ਵੀ ਉਹ ਦੋਸ਼ੀ ਅਤੇ ਅਪਰਾਧੀ ਹੋਣ ਦੀ ਭਾਵਨਾ ਨਾਲ ਭਰਿਆ ਪਿਆ ਸੀ। ਮੈਂ ਉਹਨੂੰ ਪੁੱਛਿਆ, ਤੂੰ ਆਪਣੇ ਭਰਾ ਨੂੰ ਹੁਣ ਵੀ ਧੋਖਾ ਦਿੰਦਾ?
ਉਹਨੇ ਕਿਹਾ, ਨਹੀਂ। ਮੈਂ ਪੁੱਛਿਆ, ਤੂੰ ਉਦੋਂ ਵੀ ਜੋ ਕੀਤਾ ਠੀਕ ਕੀਤਾ? ਉਸ ਨੇ ਕਿਹਾ, ਹਾਂ, ਪਰ ਹੁਣ ਤੂੰ ਇੰਜ ਨਹੀਂ ਕਰਨਾ ਸੀ। ਇਹਦਾ ਕੀ ਮਤਲਬ? ਉਸ ਨੇ ਸਿਆਣੀ ਗੱਲ ਆਖੀ। ਉਹ ਇਸ ਲਈ ਕਿ ਹੁਣ ਤਾਂ ਮੈਂ ਇਹ ਜਾਣਨ 'ਚ ਲੋਕਾਂ ਦੀ ਮਦਦ ਕਰ ਰਿਹਾ ਹਾਂ ਕਿ ਅਸਲ 'ਚ ਜੀਣਾ ਕਿਵੇਂ ਚਾਹੀਦਾ ਹੈ। ਮੈਂ ਗੱਲਾਂ 'ਚ ਇੱਕ ਗੱਲ ਜੋੜੀ, ਹੁਣ ਤੇਰੇ ਕੋਲ ਵੱਡੇ ਕਾਰਨ ਅਤੇ ਵੱਡੀ ਸੋਚ ਹੈ। ਖੁਦ ਨੂੰ ਖਿਮਾ ਕਰਨਾ ਹੀ ਅਸਲ ਖਿਮਾ ਹੈ। ਆਪਣੀਆਂ ਸੋਚਾਂ ਨੂੰ ਹਮਦਰਦੀ ਦੇ ਨਿਯਮ ਦੀ ਕਤਾਰ 'ਚ ਲੈ ਕੇ ਆਉਣਾ ਹੀ ਖਿਮਾ ਹੈ। ਖੁਦ ਦੀ ਨਿਖੇਧੀ ਬੰਦਿਸ਼ਾਂ ਤੇ ਰੋਕਾਂ ਕਾਰਨ ਨਰਕ ਹੈ ਅਤੇ ਖਿਮਾ ਸਦਭਾਵਨਾ ਤੇ ਸ਼ਾਂਤੀ ਕਾਰਨ ਸਵਰਗ ਹੈ। ਉਸ ਦੇ ਮਨ 'ਚ ਦੋਸ਼ ਭਾਵਨਾ ਤੇ ਸਵੈ ਨਿਖੇਧੀ ਦਾ ਬੋਝ ਨਿਕਲ ਗਿਆ ਅਤੇ ਉਹ ਪੂਰੀ ਤਰ੍ਹਾਂ ਨਾਲ ਠੀਕ ਹੋ ਗਿਆ। ਡਾਕਟਰ ਨੇ ਉਹਦਾ ਬਲੱਡ ਪ੍ਰੈਸ਼ਰ ਚੈੱਕ ਕੀਤਾ, ਬਿਲਕੁਲ ਨਾਰਮਲ ਸੀ। ਉਸ ਨੂੰ ਸਮਝਾਉਣਾ ਹੀ ਉਸ ਦਾ ਇਲਾਜ ਸੀ। ਇੱਕ ਕਾਤਲ ਨੇ ਖੁਦ ਨੂੰ ਮਾਫ਼ ਕਰਨਾ ਸਿੱਖਿਆ। ਕਈ ਸਾਲ ਪਹਿਲਾਂ ਇੱਕ ਬੰਦਾ ਮੇਰੇ ਕੋਲ ਆਇਆ ਜਿਸ ਨੇ ਯੂਰਪ ਵਿੱਚ ਆਪਣੇ ਭਰਾ ਦਾ ਕਤਲ ਕੀਤਾ ਸੀ। ਉਹ ਇਸ ਮਾਨਸਿਕ ਪੀੜਾ ਤੇ ਔਖ ਵਿੱਚੋਂ ਲੰਘ ਰਿਹਾ ਸੀ ਕਿ ਰੱਬ ਉਹਨੂੰ ਸਜ਼ਾ ਦੇਵੇਗਾ। ਉਹਦੇ ਭਰਾ ਦੇ ਉਹਦੀ ਪਤਨੀ ਨਾਲ ਨਜਾਇਜ਼ ਸੰਬੰਧ ਸਨ ਅਤੇ ਉਸਨੇ ਆਪਣੇ ਭਰਾ ਨੂੰ ਗੋਲੀ ਮਾਰ ਦਿੱਤੀ ਸੀ। ਇਹ ਘਟਨਾ ਉਸ ਨਾਲ ਮੇਰੀ ਮੁਲਾਕਾਤ ਤੋਂ 15 ਵਰ੍ਹੇ ਪਹਿਲਾਂ ਦੀ ਸੀ। ਇਸ ਅਰਸੇ ਦੌਰਾਨ ਉਸਨੇ ਇੱਕ ਅਮਰੀਕਨ ਕੁੜੀ ਨਾਲ ਵਿਆਹ ਕਰਾ ਲਿਆ ਸੀ ਅਤੇ ਉਹਨਾਂ ਦੇ ਤਿੰਨ ਪਿਆਰੇ ਬੱਚੇ ਵੀ ਸਨ। ਉਸ ਦੀ ਹਾਲਤ ਚੰਗੀ ਸੀ। ਉਸਨੇ ਬੜੇ ਲੋਕਾਂ ਦੀ ਮਦਦ ਕੀਤੀ ਤੇ ਉਹ ਪੂਰੀ ਤਰ੍ਹਾਂ ਨਾਲ ਬਦਲ ਚੁੱਕਿਆ ਸੀ। ਮੈਂ ਉਸ ਨੂੰ ਇਉਂ ਵਿਆਖਿਆ ਦਿੱਤੀ ਕਿ ਸਰੀਰਕ ਅਤੇ ਮਾਨਸਿਕ ਪੱਧਰ ਤੇ ਹੁਣ ਉਹ ਉਹ ਬੰਦਾ ਨਹੀਂ ਰਿਹਾ ਜਿਸ ਨੇ ਆਪਣੇ ਭਰਾ ਨੂੰ ਕਤਲ ਕੀਤਾ ਸੀ, ਕਿਉਂਕਿ ਵਿਗਿਆਨੀ ਦੱਸਦੇ ਹਨ ਕਿ ਸਾਡੇ ਸਰੀਰ ਦਾ ਹਰ ਸੈੱਲ 11 ਮਹੀਨਿਆਂ ਬਾਅਦ ਬਦਲਦਾ ਹੈ। ਮਾਨਸਿਕ ਅਤੇ ਆਤਮਿਕ ਪੱਧਰ ਤੇ ਉਹ ਬਿਲਕੁਲ ਨਵਾਂ ਮਨੁੱਖ ਸੀ। ਉਹ ਪੁਰਾਣਾ ਬੰਦਾ ਜਿਸ ਨੇ 15 ਸਾਲ ਪਹਿਲਾਂ ਅਪਰਾਧ ਕੀਤਾ ਸੀ, ਹੁਣ ਮਾਨਸਿਕ ਅਤੇ ਆਤਮਿਕ ਤੌਰ ਤੇ ਮਰ ਚੁੱਕਾ ਸੀ। ਅਸਲ 'ਚ ਉਹ ਇੱਕ ਨਿਰਦੋਸ਼ ਬੰਦੇ ਦੀ ਨਿਖੇਧੀ ਕਰ ਰਿਹਾ ਸੀ। ਇਸ ਵਿਆਖਿਆ ਦਾ ਉਹਦੇ ਤੇ ਵਧੀਆ ਅਸਰ ਪਿਆ ਅਤੇ ਉਸਨੇ ਮਹਿਸੂਸ ਕੀਤਾ ਜਿਵੇਂ ਉਹਦੇ ਮਨ ਤੋਂ ਕੋਈ ਬਹੁਤ ਵੱਡਾ ਭਾਰ ਚੁੱਕਿਆ ਗਿਆ ਹੋਵੇ। ਉਸ ਨੂੰ ਬਾਈਬਲ ਦੀਆਂ ਇਹਨਾਂ ਲਾਈਨਾਂ ਵਿੱਚ ਸੱਚਾਈ ਦਾ ਇਲਮ ਹੋ ਗਿਆ। ਤੁਹਾਡੇ ਪਾਪ ਭਾਵੇਂ ਚਮਕਦਾਰ ਲਾਲ ਹਨ, ਬਰਫ਼ ਵਰਗੇ ਸਫੇਦ ਹੋ ਜਾਣਗੇ। ਭਾਵੇਂ ਉਹ ਗੂੜ੍ਹੇ ਸੁਰਖ ਹਨ, ਉਹ ਰੂੰ ਵਰਗੇ ਹੋ ਜਾਣਗੇ। ਤੁਹਾਡੀ ਮਰਜ਼ੀ ਬਿਨਾਂ ਨਿੰਦਿਆ ਕੁਝ ਨਹੀਂ ਵਿਗਾੜ ਸਕਦੀ। ਇੱਕ ਸਕੂਲ ਅਧਿਆਪਿਕਾ ਨੇ ਮੈਨੂੰ ਦੱਸਿਆ ਕਿ ਉਸ ਦੇ ਇੱਕ ਸਾਥੀ ਅਧਿਆਪਕ ਨੇ ਉਹਦੇ ਲੈਕਚਰ ਦੀ ਬੜੀ ਆਲੋਚਨਾ ਕੀਤੀ ਹੈ। ਉਹ ਕਹਿੰਦਾ ਹੈ ਕਿ ਉਹ ਬਹੁਤ ਤੇਜ਼-ਤੇਜ਼ ਬੋਲਦੀ ਹੈ, ਕੁਝ ਲਫ਼ਜ਼ ਖਾ ਜਾਂਦੀ ਹੈ, ਉਸ ਦਾ ਲੈਕਚਰ ਸਾਫ਼ ਸੁਣਾਈ ਨਹੀਂ ਦਿੰਦਾ, ਉਹਦੀ ਸ਼ਬਦਾਵਲੀ ਬੜੀ ਸੀਮਤ ਜਿਹੀ ਹੈ ਅਤੇ ਉਸ ਦਾ ਲੈਕਚਰ ਪ੍ਰਭਾਵਹੀਣ ਹੈ। ਉਹ ਟੀਚਰ ਆਪਣੇ ਨਿੰਦਕ ਪ੍ਰਤੀ ਬੜੀ ਨਾਰਾਜ਼ ਅਤੇ ਬੁਖਲਾਈ ਹੋਈ ਸੀ। ਉਸ ਨੇ ਮੇਰੇ ਕੋਲ ਮੰਨਿਆ ਕਿ ਉਹਦੇ ਲੈਕਚਰ 'ਚ ਸੱਚਮੁੱਚ ਕਾਫੀ ਕਮੀਆਂ ਹਨ ਅਤੇ ਉਸ ਬਾਰੇ ਆਲੋਚਨਾ ਕਾਫੀ ਹੱਦ ਤੱਕ ਠੀਕ ਹੈ। ਉਹਦੀ ਨਿੰਦਕ ਪ੍ਰਤੀ ਪਹਿਲੀ ਸੋਚ ਬਚਕਾਨਾ ਸੀ ਅਤੇ ਉਹ ਸਹਿਮਤ ਸੀ ਕਿ ਕਮੀਆਂ ਕੱਢਣ ਵਾਲਾ ਸਮਝਦਾਰ ਸੀ ਅਤੇ ਸ਼ਾਨਦਾਰ ਢੰਗ ਨਾਲ ਦਰੁਸਤੀ ਕਰਦਾ ਸੀ। ਉਸ ਨੇ ਆਪਣੇ ਲੈਕਚਰ ਵਿਚਲੀਆਂ ਕਮੀਆਂ ਦੂਰ ਕਰਨ ਦੀ ਕੋਸ਼ਿਸ਼ ਆਰੰਭ ਕਰ ਦਿੱਤੀ। ਉਸ ਨੇ ਸਿਟੀ ਕਾਲਜ ਵਿੱਚ ਦਾਖਲ ਹੋ ਕੇ ਜਨਤਕ ਬੁਲਾਰੇ ਦਾ ਕੋਰਸ ਕੀਤਾ। ਉਸ ਨੇ ਆਪਣੇ ਆਲੋਚਕ ਨੂੰ ਧੰਨਵਾਦੀ ਖੱਤ ਲਿਖਿਆ ਕਿ ਉਸ ਨੇ ਉਹਦੇ ਬੋਲਣ ਦੀ ਰੁਚੀ ਲਈ ਉਹਦੀ ਬੋਲਣ ਕਲਾ ਦਾ ਸਹੀ ਵਿਸ਼ਲੇਸ਼ਣ ਕੀਤਾ ਅਤੇ ਉਸ ਨੂੰ ਆਪਣੀਆਂ ਗਲਤੀਆਂ ਸੁਧਾਰਨ ਦੇ ਯੋਗ ਬਣਾਇਆ। ਸਦਭਾਵੀ ਕਿਵੇਂ ਬਣਿਆ ਜਾਵੇ? ਮੰਨ ਲਓ ਕਿਸੇ ਅਧਿਆਪਿਕਾ ਬਾਰੇ ਲਿਖੇ ਗਏ ਪੱਤਰ ਵਿੱਚ ਕੋਈ ਵੀ ਦੋਸ਼ ਸੱਚਾ ਨਾ ਹੋਵੇ। ਅਧਿਆਪਿਕਾ ਇਹ ਮਹਿਸੂਸ ਕਰ ਸਕਦੀ ਹੈ ਕਿ ਸ਼ਾਇਦ ਉਸ ਦੀ ਕਲਾਸ ਦੇ ਸਾਜ਼ ਸਮਾਨ ਨੇ ਪੱਤਰ ਲਿਖਣ ਵਾਲੇ ਦੇ ਪੱਖਪਾਤੀ, ਅੰਧਵਿਸ਼ਵਾਸੀ ਅਤੇ ਸੌੜੇ ਵਿਸ਼ਵਾਸਾਂ 'ਚੋਂ ਉਥਲ-ਪੁਥਲ ਲਿਆਂਦੀ ਹੋਵੇ ਅਤੇ ਇੱਕ ਮਾਨਸਿਕ ਰੋਗੀ ਨੇ ਆਪਣੇ ਮਨ ਵਿਚਲੀ ਨਾਰਾਜ਼ਗੀ ਉਗਲ ਦਿੱਤੀ ਹੋਵੇ, ਕਿਉਂਕਿ ਉਸ ਦੇ ਮਾਨਸਿਕ ਉਬਾਲ ਨੂੰ ਚੋਟ ਪਹੁੰਚੀ ਸੀ। ਇਸ ਤੱਥ ਨੂੰ ਸਮਝ ਸਕਣਾ ਹੀ ਸਦਭਾਵੀ ਬਣਾਉਣਾ ਹੈ। ਇਸ ਤੋਂ ਅਗਾਂਹ ਦਾ ਤਾਰਕਿਕ ਪੜਾਅ ਉਸ ਵਿਅਕਤੀ ਦੀ ਸ਼ਾਂਤੀ, ਹਮਦਰਦੀ ਅਤੇ ਸਮਝਦਾਰੀ ਲਈ ਪ੍ਰਾਰਥਨਾ ਕਰਨਾ ਹੈ। ਜੇ ਤੁਸੀਂ ਜਾਣਦੇ ਹੋ ਤੁਸੀਂ ਆਪਣੀਆਂ ਲੋੜਾਂ, ਪ੍ਰਤੀਕਰਮਾਂ ਅਤੇ ਭਾਵਨਾਵਾਂ ਦੇ ਮਾਲਕ ਹੋ, ਤਾਂ ਤੁਸੀਂ ਮਾਨਸਿਕ ਚੋਟਾਂ ਖਾ ਹੀ ਨਹੀਂ ਸਕਦੇ। ਭਾਵਨਾਵਾਂ ਵਿਚਾਰਾਂ ਦਾ ਪਿੱਛਾ ਕਰਦੀਆਂ ਹਨ ਅਤੇ ਤੁਹਾਡੇ ਕੋਲ ਉਹਨਾਂ ਸਾਰੇ ਵਿਚਾਰਾਂ ਨੂੰ ਰੱਦ ਕਰਨ ਦੀ ਸ਼ਕਤੀ ਹੈ ਜੋ ਤੁਹਾਨੂੰ ਪਰੇਸ਼ਾਨ ਕਰ ਸਕਦੇ ਹਨ। ਉਹ ਵਿਆਹ ਮੰਡਲ 'ਚ ਨਹੀਂ ਆਇਆ। ਕੁਝ ਸਾਲ ਪਹਿਲਾਂ ਮੈਂ ਇੱਕ ਵਿਆਹ ਦੀਆਂ ਰਸਮਾਂ ਨਿਭਾਉਣ ਲਈ ਇੱਕ ਚਰਚ ਵਿੱਚ ਪੁੱਜਾ। ਲਾੜਾ ਆਇਆ ਹੀ ਨਹੀਂ। 2 ਘੰਟੇ ਉਡੀਕਣ ਮਗਰੋਂ ਲਾੜੀ ਨੇ ਕੁਝ ਅੱਥਰੂ ਬਹਾਏ ਤੇ ਫੇਰ ਮੈਨੂੰ ਕਿਹਾ, ਮੈਂ ਰੱਬੀ ਅਗਵਾਈ ਲਈ ਪ੍ਰਾਰਥਨਾ ਕੀਤੀ ਸੀ। ਇਹ ਉਸੇ ਦਾ ਜਵਾਬ ਹੋ ਸਕਦਾ ਹੈ, ਕਿਉਂਕਿ ਉਹਨੂੰ ਕਦੇ ਤਕਲੀਫ ਨਹੀਂ ਹੁੰਦੀ। ਇਹ ਉਸ ਦਾ ਪ੍ਰਤੀਕਰਮ ਸੀ, ਰੱਬ 'ਚੋਂ ਆਸਥਾ ਅਤੇ ਸਭਨਾਂ ਚੀਜ਼ਾਂ ਨੂੰ ਚੰਗਾ ਸਮਝਣਾ। ਉਸ ਦੇ ਮਨ 'ਚ ਕੋਈ ਕੁੜੱਤਣ ਨਹੀਂ ਸੀ, ਕਿਉਂਕਿ ਉਸ ਨੇ ਆਖਿਆ, ਇਹ ਸਹੀ ਕਾਰਜ ਨਹੀਂ ਹੋਣਾ, ਕਿਉਂਕਿ ਮੈਂ ਸਾਡੇ ਦੋਵਾਂ ਲਈ ਦਰੁਸਤ ਕਾਰਜ ਲਈ ਪ੍ਰਾਰਥਨਾ ਕੀਤੀ ਸੀ। ਜੇ ਕਿਸੇ ਹੋਰ ਨਾਲ ਅਜਿਹਾ ਵਾਪਰਿਆ ਹੁੰਦਾ ਤਾਂ ਉਹ ਗੁੱਸੇ ਨਾਲ ਚੀਕ ਉੱਠਦਾ, ਉਸ ਨੂੰ ਜਜ਼ਬਾਤੀ ਦੌਰਾ ਪੈ ਜਾਂਦਾ, ਉਹਨੂੰ ਬੇਹੋਸ਼ ਕਰਨ ਦੀ ਜਾਂ ਹਸਪਤਾਲ ਦਾਖਲ ਕਰਾਉਣ ਦੀ ਲੋੜ ਪੈ ਜਾਂਦੀ। ਆਪਣੀਆਂ ਅਚੇਤਨੀ ਗਹਿਰਾਈਆਂ ਵਿਚਲੇ ਅਨੰਤ ਵਿਵੇਕ ਨਾਲ ਇਕਸੁਰ ਹੋ ਕੇ ਪ੍ਰਾਰਥਨਾ ਦੇ ਜਵਾਬ 'ਤੇ ਉਵੇਂ ਭਰੋਸਾ ਕਰੋ ਜਿਵੇਂ ਤੁਸੀਂ ਮਾਂ ਦੀ ਗੋਦ ਵਿੱਚ ਉਹਦੀਆਂ ਬਾਹਾਂ 'ਤੇ ਕੀਤਾ ਸੀ। ਇਸ ਤਰੀਕੇ ਨਾਲ ਤੁਸੀਂ ਪਵਿੱਤਰਤਾ ਅਤੇ ਮਾਨਸਿਕ ਭਾਵਨਾਤਮਕ ਸਿਹਤ ਹਾਸਲ ਕਰ ਸਕਦੇ ਹੋ। ਵਿਆਹ ਗਲਤ ਚੀਜ਼ ਹੈ, ਕਾਮ ਬੁਰਾਈ ਹੈ ਤੇ ਮੈਂ ਬੁਰਾ ਹਾਂ। ਕੁਝ ਚਿਰ ਪਹਿਲਾਂ ਮੈਂ 22 ਸਾਲ ਦੀ ਇੱਕ ਲੜਕੀ ਨਾਲ ਗੱਲ ਕੀਤੀ। ਉਹਦੇ ਦਿਮਾਗ 'ਚੋਂ ਜਚਾਇਆ ਗਿਆ ਸੀ ਕਿ ਨੱਚਣਾ, ਤਾਸ਼ ਖੇਡਣੀ, ਤੈਰਨਾ ਤੇ ਮਰਦਾਂ ਨਾਲ ਬਾਹਰ ਜਾਣਾ ਪਾਪ ਹੈ। ਉਸ ਦੀ ਮਾਂ ਨੇ ਉਸ ਨੂੰ ਧਮਕੀ ਦਿੱਤੀ ਸੀ ਕਿ ਜੇਕਰ ਉਹ ਆਪਣੀ ਮਾਂ ਦੀ ਆਗਿਆ ਨਹੀਂ ਮੰਨੇਗੀ ਅਤੇ ਧਾਰਮਿਕ ਸਿੱਖਿਆਵਾਂ ਦੀ ਪਾਲਣਾ ਨਹੀਂ ਕਰੇਗੀ ਤਾਂ ਉਹ ਨਰਕ ਦੀ ਅੱਗ ਵਿੱਚ ਸੜੇਗੀ। ਇਹ ਕੁੜੀ ਕਾਲਾ ਲਿਬਾਸ ਅਤੇ ਲੰਮੀਆਂ ਜਰਾਬਾਂ ਵੀ ਕਾਲੇ ਰੰਗ ਦੀਆਂ ਪਹਿਨਦੀ ਸੀ। ਉਹ ਲਾਲੀ, ਲਿਪਸਟਿਕ ਜਾਂ ਮੇਕਅਪ ਦਾ ਕੋਈ ਸਮਾਨ ਨਹੀਂ ਸੀ ਵਰਤਦੀ, ਕਿਉਂਕਿ ਉਸ ਦੀ ਮਾਂ ਨੇ ਕਿਹਾ ਸੀ ਕਿ ਇਹ ਸਾਰੀਆਂ ਵਸਤਾਂ ਪਾਪ ਲਈ ਉਕਸਾਉਂਦੀਆਂ ਹਨ। ਉਸ ਦੀ ਮਾਂ ਨੇ ਕਿਹਾ ਸੀ ਕਿ ਸਾਰੇ ਮਰਦ ਬੁਰੇ ਹਨ ਅਤੇ ਕਾਮ ਸ਼ੈਤਾਨੀ ਕਾਰਜ ਤੇ ਬੁਰੀਆਂ ਆਤਮਾਵਾਂ ਦੀ ਖੇਡ ਹੈ। ਇਸ ਕੁੜੀ ਅੰਦਰ ਦੋਸ਼ੀ ਹੋਣ ਦਾ ਅਹਿਸਾਸ ਭਰਿਆ ਪਿਆ ਸੀ ਅਤੇ ਇਹ ਆਪਣੇ ਲਈ ਖਿਮਾ ਮੰਗਣਾ ਚਾਹੁੰਦੀ ਸੀ। ਮਾਫ਼ ਕਰਨ ਦਾ ਅਰਥ ਸੀ ਤਿਆਗ। ਉਸ ਨੂੰ ਜ਼ਿੰਦਗੀ ਦਾ ਯਥਾਰਥ ਸਮਝਣ ਲਈ ਅਤੇ ਆਪਣੇ ਦੁਆਰਾ ਮੁਕੰਮਲ ਕਰਨ ਲਈ ਇਹ ਸਾਰੇ ਝੂਠੇ ਵਿਸ਼ਵਾਸ ਛੱਡਣੇ ਪੈਣੇ ਸਨ। ਜਦੋਂ ਉਹ ਜਵਾਨ ਮੁੰਡਿਆਂ ਨਾਲ ਬਾਹਰ ਕੰਮ 'ਤੇ ਜਾਂਦੀ ਸੀ ਤਾਂ ਉਸ ਵਿੱਚ ਡੂੰਘੀ ਅਪਰਾਧ ਭਾਵਨਾ ਆ ਜਾਂਦੀ ਸੀ ਤੇ ਉਹ ਸੋਚਦੀ ਸੀ ਕਿ ਰੱਬ ਉਸ ਨੂੰ ਸਜ਼ਾ ਦੇਵੇਗਾ।
ਬਹੁਤ ਸਾਰੇ ਵਧੀਆ ਮੁੰਡਿਆਂ ਨੇ ਉਸ ਨੂੰ ਵਿਆਹ ਦੀ ਪੇਸ਼ਕਸ਼ ਭੇਜੀ, ਪਰ ਉਹ ਇਹੋ ਕਹਿੰਦੀ ਰਹੀ, ਵਿਆਹ ਕਰਾਉਣਾ ਮਾੜੀ ਗੱਲ ਹੈ, ਕਾਮ ਬੁਰਾਈ ਹੈ ਅਤੇ ਮੈਂ ਬੁਰੀ ਹਾਂ। ਇਹ ਉਸ ਦੇ ਮਨ 'ਚ ਰਚੇ ਹੋਏ ਵਿਚਾਰ ਹੀ ਬਾਹਰ ਆ ਜਾਂਦੇ ਸਨ। ਉਹ ਮੇਰੇ ਕੋਲ 10 ਹਫ਼ਤਿਆਂ ਤੱਕ ਹਫ਼ਤੇ 'ਚ ਇੱਕ ਵਾਰ ਆਉਂਦੀ ਤੇ ਮੈਂ ਉਸ ਨੂੰ ਚੇਤਨ ਅਤੇ ਅਚੇਤਨ ਮਨ ਦੀ ਕਾਰਜਸ਼ੈਲੀ ਬਾਰੇ ਸਮਝਾਇਆ, ਜਿਵੇਂ ਕਿ ਇਹ ਕਿਤਾਬ ਵਿੱਚ ਸਮਝਾਇਆ ਗਿਆ ਹੈ। ਇਸ ਜਵਾਨ ਕੁੜੀ ਨੂੰ ਹੌਲੀ-ਹੌਲੀ ਇਹ ਸਮਝ ਆ ਗਈ। ਉਸ ਦੀ ਅਗਿਆਨੀ, ਅੰਧਵਿਸ਼ਵਾਸੀ, ਕੱਟੜ ਅਤੇ ਵਿਸ਼ਾਦਗ੍ਰਸਤ ਮਾਂ ਨੇ ਉਸ ਦਾ ਦਿਮਾਗ ਧੋ ਸੁੱਟਿਆ ਸੀ, ਉਸ ਨੂੰ ਸੰਮੋਹਿਤ ਕਰ ਦਿੱਤਾ ਸੀ ਅਤੇ ਖਾਸ ਸਥਿਤੀਆਂ ਦੇ ਸਾਂਚੇ 'ਚ ਢਾਲ ਦਿੱਤਾ ਸੀ। ਉਸ ਨੇ ਆਪਣੇ ਪਰਿਵਾਰ ਨਾਲੋਂ ਆਪਣੇ ਸਾਰੇ ਸੰਬੰਧ ਤੋੜ ਲਏ ਅਤੇ ਇੱਕ ਵਧੀਆ ਜੀਵਨ ਦੀ ਸ਼ੁਰੂਆਤ ਕਰ ਦਿੱਤੀ। ਮੇਰੇ ਸੁਝਾਅ ਅਧੀਨ ਉਸ ਨੇ ਆਪਣੇ ਪਹਿਰਾਵੇ ਅਤੇ ਵਾਲਾਂ ਵੱਲ ਧਿਆਨ ਦੇਣਾ ਸ਼ੁਰੂ ਕੀਤਾ। ਉਸ ਨੇ ਡਾਂਸ ਸਿੱਖਣਾ ਸ਼ੁਰੂ ਕਰ ਦਿੱਤਾ, ਡਰਾਈਵਿੰਗ ਦੀ ਟ੍ਰੇਨਿੰਗ ਲੈਣ ਲੱਗੀ। ਉਸ ਨੇ ਤੈਰਨਾ ਤੇ ਤਾਸ਼ ਖੇਡਣੀ ਸਿੱਖ ਲਈ ਅਤੇ ਮੁੰਡਿਆਂ ਨਾਲ ਵੀ ਖੁੱਲ੍ਹ ਕੇ ਗੱਲ ਕਰਨ ਲੱਗੀ। ਉਸ ਨੇ ਜ਼ਿੰਦਗੀ ਨੂੰ ਪਿਆਰ ਕਰਨਾ ਆਰੰਭ ਕਰ ਦਿੱਤਾ। ਉਸ ਨੇ ਅਜਿਹੇ ਜੀਵਨ ਸਾਥੀ ਲਈ ਪ੍ਰਾਰਥਨਾ ਕੀਤੀ। ਉਹ ਜਾਣਦੀ ਸੀ ਕਿ ਦੈਵੀ ਸ਼ਕਤੀ ਉਸ ਨਾਲ ਸੁਖਾਵੇਂ ਢੰਗ ਰੱਖਣ ਵਾਲੇ ਨੌਜਵਾਨ ਨੂੰ ਉਸ ਵੱਲ ਆਕਰਸ਼ਿਤ ਕਰੇਗੀ। ਘਟਨਾਕ੍ਰਮ ਇੰਜ ਹੀ ਵਾਪਰਿਆ। ਇੱਕ ਦਿਨ ਜਿਉਂ ਹੀ ਉਹ ਮੇਰੇ ਦਫ਼ਤਰੋਂ ਚੱਲਣ ਲੱਗੀ ਤਾਂ ਇੱਕ ਨੌਜਵਾਨ ਮੈਨੂੰ ਮਿਲਣ ਆਇਆ। ਮੈਂ ਉਹਨਾਂ ਦਾ ਇੱਕ ਦੂਜੇ ਨਾਲ ਤੁਆਰਫ ਕਰਾਇਆ। ਉਹਨਾਂ ਦੋਵਾਂ ਨੇ ਵਿਆਹ ਕਰਵਾ ਲਿਆ ਤੇ ਹੁਣ ਉਹ ਖੁਸ਼ੀ-ਖੁਸ਼ੀ ਗ੍ਰਹਿਸਥੀ ਜੀਵਨ ਦਾ ਆਨੰਦ ਲੈ ਰਹੇ ਹਨ। ਇਲਾਜ ਲਈ ਖਿਮਾ ਕਰਨਾ ਜ਼ਰੂਰੀ ਹੈ। ਪ੍ਰਾਰਥਨਾ ਕਰਨ ਲਈ ਖੜ੍ਹੇ ਹੋਣ ਤੋਂ ਪਹਿਲਾਂ ਜੇਕਰ ਤੁਸੀਂ ਕਿਸੇ ਨਾਲ ਗੁੱਸੇ ਹੋ ਤਾਂ ਉਸ ਨੂੰ ਮਾਫ਼ ਕਰ ਦਿਓ। ਮਾਨਸਿਕ ਸ਼ਾਂਤੀ ਅਤੇ ਚੰਗੀ ਸਿਹਤ ਲਈ ਦੂਜਿਆਂ ਨੂੰ ਖਿਮਾ ਕਰਨਾ ਲਾਜ਼ਮੀ ਹੈ। ਜੇ ਤੁਸੀਂ ਮੁਕੰਮਲ ਸਿਹਤ ਅਤੇ ਖੁਸ਼ੀ ਚਾਹੁੰਦੇ ਹੋ ਤਾਂ ਤੁਹਾਨੂੰ ਉਹਨਾਂ ਸਾਰਿਆਂ ਨੂੰ ਮਾਫ਼ ਕਰਨਾ ਪਵੇਗਾ ਜਿਨ੍ਹਾਂ ਨੇ ਕਦੇ ਵੀ ਤੁਹਾਨੂੰ ਦੁਖੀ ਕੀਤਾ ਸੀ। ਦੈਵੀ ਸਿਧਾਂਤਾਂ ਅਨੁਸਾਰ ਆਪਣੇ ਵਿਚਾਰਾਂ ਨੂੰ ਸਦਭਾਵੀ ਬਣਾ ਕੇ ਤੁਸੀਂ ਆਪਣੇ ਆਪ ਨੂੰ ਖਿਮਾ ਕਰ ਸਕਦੇ ਹੋ। ਜੇ ਤੁਸੀਂ ਪਹਿਲਾਂ ਦੂਜਿਆਂ ਨੂੰ ਮਾਫ਼ ਨਹੀਂ ਕੀਤਾ ਤਾਂ ਤੁਸੀਂ ਆਪਣੇ ਆਪ ਨੂੰ ਮੁਕੰਮਲ ਤੌਰ ਤੇ ਖਿਮਾ ਨਹੀਂ ਕਰ ਸਕਦੇ। ਆਪਣੇ ਆਪ ਨੂੰ ਖਿਮਾ ਨਾ ਕਰਨਾ ਆਤਮਿਕ ਹੰਕਾਰ ਅਤੇ ਅਗਿਆਨਤਾ ਤੋਂ ਬਿਨਾਂ ਕੁਝ ਨਹੀਂ। ਅੱਜ ਕੱਲ੍ਹ ਦੀ ਮਨੋਰੋਗ ਡਾਕਟਰ ਪ੍ਰਣਾਲੀ ਵਿੱਚ ਇਸ ਗੱਲ ਤੇ ਪੱਕਾ ਜ਼ੋਰ ਲਾਇਆ ਜਾਂਦਾ ਹੈ ਕਿ ਗੁੱਸਾ, ਦੂਜਿਆਂ ਦੀ ਨਿੰਦਿਆ ਤੇ ਦੁਸ਼ਮਣੀ ਕਈ ਭਿਆਨਕ ਬਿਮਾਰੀਆਂ ਦੀ ਜੜ੍ਹ ਹੈ। ਇਹ ਮਾਨਸਿਕਤਾ ਨਾਲ ਹੱਡੀਆਂ ਦੀਆਂ ਬਿਮਾਰੀਆਂ ਤੋਂ ਲੈ ਕੇ ਦਿਲ ਦੀਆਂ ਬਿਮਾਰੀਆਂ ਤੱਕ ਹੋ ਸਕਦੀਆਂ ਹਨ। ਇਹ ਸੱਚਾਈ ਵੱਲ ਸੰਕੇਤ ਕੀਤਾ ਗਿਆ ਹੈ ਕਿ ਜਿਨ੍ਹਾਂ ਲੋਕਾਂ ਨਾਲ ਬੁਰਾ ਸਲੂਕ ਹੋਇਆ, ਨੁਕਸਾਨ ਹੋਇਆ, ਧੋਖਾ ਹੋਇਆ, ਉਹਨਾਂ ਦਾ ਗੁੱਸਾ ਤੇ ਨਫ਼ਰਤ ਉਹਨਾਂ ਲੋਕਾਂ ਨਾਲ ਸੀ ਜਿਨ੍ਹਾਂ ਨੇ ਉਹਨਾਂ ਨਾਲ ਅਜਿਹਾ ਸਲੂਕ ਕੀਤਾ। ਇਸ ਵਜ੍ਹਾ ਨਾਲ ਉਹਨਾਂ ਦੇ ਅਚੇਤਨ ਮਨ 'ਚ ਮਾੜੇ ਵਿਚਾਰ ਰਚ ਮਿਚ ਗਏ ਅਤੇ ਇਹ ਵਿਚਾਰ ਸਰਗਰਮ ਹੋ ਕੇ ਸਰੀਰਕ ਬਿਮਾਰੀਆਂ ਦੇ ਰੂਪ ਵਿੱਚ ਫੁੱਟ ਪਏ। ਇਸ ਦਾ ਇੱਕ ਹੀ ਇਲਾਜ ਹੈ ਕਿ ਬੁਰਾ ਕਰਨ ਵਾਲਿਆਂ ਵੱਲੋਂ ਦਿੱਤੀਆਂ ਚੋਟਾਂ ਨੂੰ ਭੁੱਲਣਾ ਪਵੇਗਾ ਅਤੇ ਇਸ ਲਈ ਸਭ ਤੋਂ ਸਿੱਧਾ ਅਤੇ ਸਫਲ ਰਸਤਾ ਹੈ ਮਾਫ਼ ਕਰ ਦੇਣਾ। ਖਿਮਾ ਕਰਨਾ ਹੀ ਪ੍ਰੇਮ ਕਰਨਾ ਹੈ। ਖਿਮਾ ਕਰਨ ਦੇ ਹੁਨਰ ਦਾ ਸਭ ਤੋਂ ਜ਼ਰੂਰੀ ਤੱਤ ਖਿਮਾ ਕਰਨ ਦੀ ਇੱਛਾ ਹੈ। ਜੇਕਰ ਤੁਸੀਂ ਦੂਜਿਆਂ ਨੂੰ ਖਿਮਾ ਕਰਨ ਪ੍ਰਤੀ ਗੰਭੀਰ ਹੋ ਤਾਂ ਤੁਸੀਂ ਰੁਕਾਵਟਾਂ ਤੋਂ 51% ਉੱਪਰ ਚੁੱਕੇ ਗਏ ਹੋ।
ਮੈਨੂੰ ਯਕੀਨ ਹੈ ਕਿ ਤੁਸੀਂ ਇਹ ਜਾਣਦੇ ਹੋ ਕਿ ਕਿਸੇ ਨੂੰ ਖਿਮਾ ਕਰਨ ਦਾ ਮਤਲਬ ਉਸ ਨੂੰ ਪਸੰਦ ਕਰਨਾ ਜਾਂ ਉਸ ਦਾ ਸਾਥ ਦੇਣ ਲਈ ਤਿਆਰ ਹੋਣਾ ਨਹੀਂ ਹੁੰਦਾ। ਕਿਸੇ ਨੂੰ ਪਸੰਦ ਕਰਨ ਲਈ ਕੋਈ ਤੁਹਾਨੂੰ ਮਜਬੂਰ ਨਹੀਂ ਕਰ ਸਕਦਾ ਅਤੇ ਨਾ ਹੀ ਕੋਈ ਸਰਕਾਰ ਸ਼ੁਭ ਇੱਛਾ, ਪ੍ਰੇਮ, ਸ਼ਾਂਤੀ ਜਾਂ ਸਹਿਣਸ਼ੀਲਤਾ ਲਈ ਕਾਨੂੰਨ ਬਣਾ ਸਕਦੀ ਹੈ। ਇਹ ਸਮਝ ਕੇ ਲੋਕਾਂ ਨੂੰ ਪ੍ਰੇਮ ਕਰਨਾ ਅਸੰਭਵ ਹੈ ਕਿ ਵਾਸ਼ਿੰਗਟਨ ਦੇ ਕਿਸੇ ਅਧਿਕਾਰੀ ਨੇ ਅਜਿਹਾ ਕਰਨ ਦਾ ਹੁਕਮ ਜਾਰੀ ਕੀਤਾ ਹੈ। ਅਸੀਂ ਲੋਕਾਂ ਨੂੰ ਪਸੰਦ ਕੀਤੇ ਬਿਨਾਂ ਵੀ ਉਹਨਾਂ ਨੂੰ ਪਿਆਰ ਕਰ ਸਕਦੇ ਹਾਂ। ਬਾਈਬਲ ਆਖਦੀ ਹੈ, ਆਪੋ ਵਿੱਚ ਪਿਆਰ ਕਰੋ। ਅਜਿਹਾ ਤਾਂ ਕੋਈ ਵੀ ਕਰ ਸਕਦਾ ਹੈ। ਪ੍ਰੇਮ ਦਾ ਅਰਥ ਹੈ ਦੂਜਿਆਂ ਲਈ ਸਿਹਤ, ਖੁਸ਼ੀ, ਸ਼ਾਂਤੀ ਅਤੇ ਜ਼ਿੰਦਗੀ ਦੀਆਂ ਸਾਰੀਆਂ ਬਰਕਤਾਂ ਦੀ ਇੱਛਾ ਰੱਖਣੀ। ਬਸ ਇੱਕੋ ਚੀਜ਼ ਚਾਹੀਦੀ ਹੈ ਤੇ ਉਹ ਹੈ ਸੰਜੀਦਗੀ। ਕਿਸੇ ਨੂੰ ਮਾਫ ਕਰਕੇ ਤੁਸੀਂ ਬਹੁਤ ਵੱਡੇ ਨਹੀਂ ਬਣ ਜਾਂਦੇ। ਕਿਸੇ ਨੂੰ ਮਾਫ ਕਰਨ ਵਿੱਚ ਤਾਂ ਤੁਹਾਡਾ ਆਪਣਾ ਸਵਾਰਥ ਵੀ ਛੁਪਿਆ ਹੋਇਆ ਹੈ, ਕਿਉਂਕਿ ਜੋ ਕੁਝ ਤੁਸੀਂ ਦੂਜਿਆਂ ਲਈ ਮੰਗ ਰਹੇ ਹੋ, ਉਹ ਹੀ ਅਸਲ ਵਿੱਚ ਤੁਸੀਂ ਆਪਣੇ ਲਈ ਮੰਗ ਰਹੇ ਹੋ। ਕਾਰਨ ਇਹ ਹੈ ਕਿ ਤੁਸੀਂ ਇਹ ਸੋਚਦੇ ਵੀ ਹੋ ਅਤੇ ਮਹਿਸੂਸਦੇ ਵੀ ਹੋ। ਸੋਚਣ ਅਤੇ ਮਹਿਸੂਸਣ ਵਿੱਚ ਤੁਹਾਡੀ ਹੋਂਦ ਹੈ। ਇਸ ਤੋਂ ਸਰਲ ਵੀ ਕੋਈ ਚੀਜ਼ ਹੋ ਸਕਦੀ ਹੈ? ਖਿਮਾ ਕਰਨ ਦੀ ਤਕਨੀਕ। ਹੇਠਾਂ ਇੱਕ ਅਦਭੁਤ ਤਕਨੀਕ ਦਿੱਤੀ ਗਈ ਹੈ, ਜਿਹੜੀ ਪ੍ਰਯੋਗ ਕਰਨ ਨਾਲ ਤੁਹਾਡੇ ਜੀਵਨ ਵਿੱਚ ਅਦਭੁਤ ਢੰਗ ਨਾਲ ਕਾਰਜ ਕਰੇਗੀ। ਆਪਣੇ ਮਨ ਨੂੰ ਸ਼ਾਂਤ ਅਤੇ ਸਥਿਰ ਕਰੋ। ਪ੍ਰਭੂ ਨੂੰ ਅਤੇ ਉਸ ਦੁਆਰਾ ਕੀਤੇ ਜਾ ਰਹੇ ਪ੍ਰੇਮ ਨੂੰ ਯਾਦ ਕਰੋ ਤੇ ਦੁਹਰਾਓ, ਮੈਂ ਪੂਰੀ ਤਰ੍ਹਾਂ ਨਾਲ ਅਤੇ ਪੂਰੀ ਆਜ਼ਾਦੀ ਨਾਲ। ਇਸ ਥਾਂ ਤੇ ਜਿਸ ਨੂੰ ਮਾਫ ਕਰਨਾ ਹੈ ਉਸ ਦਾ ਨਾਂ ਲਿਖੋ। ਮਾਫ ਕਰਦਾ ਹਾਂ। ਮੈਂ ਉਸ ਨੂੰ ਮਾਨਸਿਕ ਅਤੇ ਆਤਮਿਕ ਖੁੱਲ੍ਹ ਦਿੰਦਾ ਹਾਂ। ਇਹ ਸਮੱਸਿਆ ਨਾਲ ਜੁੜੀ ਹਰ ਚੀਜ਼ ਨੂੰ ਸੰਪੂਰਨ ਤੌਰ ਤੇ ਖਿਮਾ ਕਰਦਾ ਹਾਂ। ਹੁਣ ਮੈਂ ਵੀ ਆਜ਼ਾਦ ਤੇ ਉਹ ਵੀ ਆਜ਼ਾਦ। ਇਹ ਇੱਕ ਸ਼ਾਨਦਾਰ ਭਾਵਨਾ ਹੈ। ਇਹ ਮੇਰਾ ਆਮ ਮਾਫੀ ਦਾ ਦਿਨ ਹੈ। ਮੈਂ ਹਰ ਉਸ ਸ਼ਖਸ ਨੂੰ ਜਿਸ ਨੇ ਕਦੇ ਵੀ ਮੈਨੂੰ ਤੰਗ ਕੀਤਾ ਹੋਵੇ ਮਾਫ ਕਰਦਾ ਹਾਂ ਅਤੇ ਮੈਂ ਹਰ ਕਿਸੇ ਲਈ ਸਿਹਤ, ਖੁਸ਼ੀ, ਸ਼ਾਂਤੀ ਅਤੇ ਜ਼ਿੰਦਗੀ ਦੀਆਂ ਸਾਰੀਆਂ ਬਰਕਤਾਂ ਦੀ ਦੁਆ ਕਰਦਾ ਹਾਂ। ਮੈਂ ਇਹ ਆਜ਼ਾਦੀ ਨਾਲ, ਖੁਸ਼ੀ ਨਾਲ ਅਤੇ ਪ੍ਰੇਮ ਨਾਲ ਕਰ ਰਿਹਾ ਹਾਂ। ਅਤੇ ਜਦੋਂ ਮੈਂ ਕਿਸੇ ਬੰਦੇ ਬਾਰੇ ਸੋਚਦਾ ਹਾਂ ਜਿਸ ਨੇ ਮੈਨੂੰ ਤਕਲੀਫ ਦਿੱਤੀ, ਮੈਂ ਕਹਿੰਦਾ ਹਾਂ, ਮੈਂ ਤੈਨੂੰ ਮਾਫ ਕੀਤਾ, ਤੂੰ ਜ਼ਿੰਦਗੀ ਦੀਆਂ ਸਾਰੀਆਂ ਬਰਕਤਾਂ ਮਾਣ। ਮੈਂ ਵੀ ਆਜ਼ਾਦ, ਤੂੰ ਵੀ ਆਜ਼ਾਦ। ਸੱਚੀ ਖਿਮਾ ਕਰਨ ਦਾ ਇੱਕ ਭੇਦ ਇਹ ਹੈ ਕਿ ਇੱਕ ਦਫਾ ਤੁਸੀਂ ਕਿਸੇ ਬੰਦੇ ਨੂੰ ਮਾਫ ਕਰ ਦਿੱਤਾ ਤਾਂ ਦੁਬਾਰਾ ਉਸ ਨੂੰ ਮਾਫ ਕਰਨ ਦੀ ਪ੍ਰਾਰਥਨਾ ਦੀ ਲੋੜ ਨਹੀਂ। ਜਦੋਂ ਉਹ ਬੰਦਾ ਤੁਹਾਡੇ ਜ਼ਿਹਨ 'ਚ ਆਉਂਦਾ ਹੈ ਜਾਂ ਤਕਲੀਫ ਦੇਣ ਦੇ ਪਲ ਦਿਮਾਗ 'ਚ ਦਾਖਲ ਹੋਣ ਲੱਗਦੇ ਹਨ, ਉਸ ਦਾ ਭਲਾ ਸੋਚੋ ਤੇ ਆਖੋ, ਤੈਨੂੰ ਸ਼ਾਂਤੀ ਮਿਲੇ। ਜਦੋਂ ਵੀ ਦਿਮਾਗ 'ਚ ਕੋਈ ਐਸਾ ਖਿਆਲ ਆਵੇ, ਇਸੇ ਤਰ੍ਹਾਂ ਕਰੋ। ਤੁਸੀਂ ਵੇਖੋਗੇ ਕਿ ਕੁਝ ਦਿਨਾਂ ਬਾਅਦ ਉਸ ਬੰਦੇ ਦੀਆਂ ਜਾਂ ਘਟਨਾਵਾਂ ਦੀਆਂ ਯਾਦਾਂ ਘਟ ਜਾਣਗੀਆਂ ਅਤੇ ਹੌਲੀ-ਹੌਲੀ ਖਤਮ ਹੋ ਜਾਣਗੀਆਂ। ਖਿਮਾ ਲਈ ਤੇਜ਼ਾਬ ਟੈਸਟ।
ਸੋਨੇ ਲਈ ਇੱਕ ਤੇਜ਼ਾਬ ਟੈਸਟ ਪ੍ਰਚਲਿਤ ਹੈ, ਇਸੇ ਤਰ੍ਹਾਂ ਖਿਮਾ ਲਈ ਵੀ ਇੱਕ ਤੇਜ਼ਾਬ ਟੈਸਟ ਹੈ। ਜੇ ਮੈਂ ਤੁਹਾਨੂੰ ਉਸ ਬੰਦੇ ਬਾਰੇ ਕੋਈ ਅਦਭੁਤ ਗੱਲ ਦੱਸਾਂ ਜਿਸ ਨੇ ਤੁਹਾਡੇ ਨਾਲ ਕੁਝ ਮਾੜਾ ਕੀਤਾ ਸੀ, ਤੁਹਾਨੂੰ ਧੋਖਾ ਦਿੱਤਾ ਸੀ, ਤੁਹਾਡੇ ਨਾਲ ਫਰਾਡ ਕੀਤਾ ਸੀ, ਜੇ ਤੁਸੀਂ ਉਹਦੇ ਬਾਰੇ ਕੋਈ ਚੰਗੀ ਖਬਰ ਸੁਣ ਕੇ ਗੁੱਸੇ ਨਾਲ ਭਰ ਜਾਂਦੇ ਹੋ ਤਾਂ ਸਮਝ ਲਓ ਕਿ ਤੁਹਾਡੇ ਅਚੇਤਨ ਮਨ 'ਚ ਅਜੇ ਵੀ ਨਫ਼ਰਤ ਦੀਆਂ ਜੜ੍ਹਾਂ ਹਨ ਜੋ ਤੁਹਾਡਾ ਵਿਨਾਸ਼ ਕਰ ਰਹੀਆਂ ਹਨ। ਆਓ ਆਪਾਂ ਮੰਨ ਲਈਏ ਕਿ ਇੱਕ ਸਾਲ ਪਹਿਲਾਂ ਤੁਹਾਡੇ ਜਬਾੜੇ ਵਿੱਚ ਤੇਜ਼ ਦਰਦ ਹੋਇਆ ਸੀ, ਜਿਸ ਬਾਰੇ ਤੁਸੀਂ ਮੈਨੂੰ ਦੱਸਿਆ ਵੀ ਸੀ। ਜੇ ਅੱਜ ਮੈਂ ਤੁਹਾਤੋਂ ਪੁੱਛਾਂ ਕਿ ਹੁਣ ਵੀ ਜਬਾੜੇ 'ਚ ਪੀੜ ਹੁੰਦੀ ਹੈ, ਤਾਂ ਤੁਸੀਂ ਬਸ ਇੰਨਾ ਹੀ ਆਖੋਗੇ, ਬਿਲਕੁਲ ਨਹੀਂ, ਬਸ ਉਹ ਪੀੜ ਦੀ ਯਾਦ ਹੀ ਆਉਂਦੀ ਹੈ, ਪੀੜ ਨਹੀਂ ਹੁੰਦੀ। ਇਹੋ ਸਾਰੀ ਕਹਾਣੀ ਹੈ। ਤੁਹਾਡੇ ਪੱਲੇ ਉਸ ਬੰਦੇ ਜਾਂ ਘਟਨਾ ਦੀ ਹਲਕੀ ਜਿਹੀ ਯਾਦ ਰਹਿ ਜਾਂਦੀ ਹੈ, ਕੋਈ ਦੁੱਖ ਜਾਂ ਪੀੜ ਨਹੀਂ ਰਹਿੰਦੀ। ਇਹੋ ਐਸਿਡ ਟੈਸਟ ਹੈ ਜਿਸ ਤੋਂ ਤੁਸੀਂ ਮਨੋਵਿਗਿਆਨਿਕ ਅਤੇ ਆਤਮਿਕ ਤੌਰ ਤੇ ਪਾਸ ਕਰ ਲਿਆ ਹੈ। ਨਹੀਂ ਤਾਂ ਤੁਸੀਂ ਆਪਣੇ ਆਪ ਨੂੰ ਧੋਖਾ ਦੇ ਰਹੇ ਹੋ, ਖਿਮਾ ਕਰਨ ਦੀ ਪ੍ਰਕਿਰਿਆ ਨਹੀਂ ਕਰ ਰਹੇ। ਸਾਰਿਆਂ ਨੂੰ ਸਮਝਣਾ ਹੀ ਸਾਰਿਆਂ ਨੂੰ ਖਿਮਾ ਕਰਨਾ ਹੈ। ਜਦੋਂ ਮਨੁੱਖ ਆਪਣੇ ਮਨ ਦੇ ਰਚਨਾਤਮਕ ਨਿਯਮ ਨੂੰ ਸਮਝ ਲੈਂਦਾ ਹੈ ਤਾਂ ਉਹ ਆਪਣੀ ਜ਼ਿੰਦਗੀ ਵਿਗੜਨ ਜਾਂ ਸੁਆਰਨ ਲਈ ਦੂਜਿਆਂ ਨੂੰ ਜਾਂ ਹਾਲਤਾਂ ਨੂੰ ਦੋਸ਼ ਦੇਣਾ ਬੰਦ ਕਰ ਦਿੰਦਾ ਹੈ। ਉਹ ਜਾਣ ਜਾਂਦਾ ਹੈ ਕਿ ਉਹਦੇ ਆਪਣੇ ਵਿਚਾਰ ਤੇ ਸੋਚਾਂ ਹੀ ਉਹਦੀ ਤਕਦੀਰ ਘੜਦੀਆਂ ਹਨ। ਇਸ ਤੋਂ ਅੱਗੇ ਉਹ ਇਸ ਬਾਰੇ ਵੀ ਜਾਗਰੂਕ ਹੋ ਜਾਂਦਾ ਹੈ ਕਿ ਬਾਹਰਲੀਆਂ ਚੀਜ਼ਾਂ ਉਸਦੇ ਜੀਵਨ ਤੇ ਅਨੁਭਵ ਦਾ ਕਾਰਨ ਨਹੀਂ ਹਨ। ਇਹ ਸੋਚ ਕੇ ਦੂਸਰੇ ਤੁਹਾਨੂੰ ਬਰਬਾਦ ਕਰ ਸਕਦੇ ਹਨ, ਕਿ ਤੁਸੀਂ ਜ਼ਾਲਮ ਕਿਸਮ ਦੀ ਫੁੱਟਬਾਲ ਹੋ, ਕਿ ਜੀਣ ਲਈ ਤੁਹਾਨੂੰ ਦੂਜਿਆਂ ਦਾ ਵਿਰੋਧ ਕਰਨਾ ਪੈਣਾ ਹੈ, ਉਹਨਾਂ ਨਾਲ ਲੜਨਾ ਪੈਣਾ ਹੈ। ਇਹੋ ਜਿਹੀਆਂ ਸਾਰੀਆਂ ਗੱਲਾਂ ਬੇਕਾਰ ਹੋ ਜਾਂਦੀਆਂ ਹਨ ਜਦੋਂ ਤੁਸੀਂ ਸਮਝ ਲੈਂਦੇ ਹੋ ਕਿ ਵਿਚਾਰ ਹੀ ਸਭ ਚੀਜ਼ਾਂ ਹਨ। ਬਾਈਬਲ ਵੀ ਇਹੋ ਆਖਦੀ ਹੈ, ਬੰਦਾ ਆਪਣੇ ਦਿਲ 'ਚ ਜੋ ਸੋਚਦਾ ਹੈ ਉਹ ਬਣ ਜਾਂਦਾ ਹੈ। ਖਿਮਾ 'ਚੋਂ ਸਹਾਈ ਨੁਕਤਿਆਂ ਦਾ ਵੇਰਵਾ। ਰੱਬ ਜਾਂ ਜ਼ਿੰਦਗੀ ਹੀ ਬੰਦਿਆਂ ਦਾ ਇੱਜ਼ਤ ਮਾਣ ਨਹੀਂ ਵਧਾਉਂਦੇ। ਜੇ ਤੁਸੀਂ ਆਪਣੇ ਆਪ ਨੂੰ ਸਦਭਾਵਨਾ, ਸਿਹਤ, ਖੁਸ਼ੀ ਅਤੇ ਸ਼ਾਂਤੀ ਦੇ ਸਿਧਾਂਤ ਨਾਲ ਜੋੜ ਲੈਂਦੇ ਹੋ ਤਾਂ ਰੱਬ ਜਾਂ ਜ਼ਿੰਦਗੀ ਤੁਹਾਡੇ ਨਾਲ ਪੱਖਪਾਤ ਨਹੀਂ ਕਰ ਸਕਦੇ। ਰੋਗ, ਕਸ਼ਟ, ਹਾਦਸੇ ਜਾਂ ਮੁਸੀਬਤ ਰੱਬ ਜਾਂ ਜ਼ਿੰਦਗੀ ਦੀ ਦੇਣ ਨਹੀਂ। ਅਸੀਂ ਆਪਣੀ ਨਕਾਰਾਤਮਕ ਅਤੇ ਢਾਊ ਸੋਚ ਨਾਲ ਇਹ ਸਭ ਕੁਝ ਸਹੇੜਦੇ ਹਾਂ। ਜਿਹਾ ਅਸੀਂ ਬੀਜਦੇ ਹਾਂ ਤੇਹਾ ਵੱਢਦੇ ਹਾਂ। ਰੱਬ ਦਾ ਤੁਹਾਡਾ ਸੰਕਲਪ ਤੁਹਾਡੀ ਜ਼ਿੰਦਗੀ 'ਚੋਂ ਮਹੱਤਵ ਰੱਖਦਾ ਹੈ। ਜੇ ਤੁਸੀਂ ਸੱਚਮੁੱਚ ਪ੍ਰੇਮ ਦੇ ਰੱਬ 'ਚ ਯਕੀਨ ਰੱਖਦੇ ਹੋ ਤਾਂ ਤੁਹਾਡਾ ਅਚੇਤਨ ਮਨ ਤੁਹਾਡੇ ਤੇ ਬੇਅੰਤ ਬਰਕਤਾਂ ਵਰਸਾਏਗਾ। ਪਿਆਰ ਦੇ ਰੱਬ 'ਚ ਵਿਸ਼ਵਾਸ ਰੱਖੋ। ਰੱਬ ਤੇ ਜੀਵਨ ਨੂੰ ਤੁਹਾਡੇ ਨਾਲ ਕੋਈ ਰੋਸ ਨਹੀਂ। ਜ਼ਿੰਦਗੀ ਕਦੇ ਤੁਹਾਡੀ ਨਿਖੇਧੀ ਨਹੀਂ ਕਰਦੀ। ਜ਼ਿੰਦਗੀ ਤੁਹਾਡੇ ਹੱਥ ਦਾ ਡੂੰਘਾ ਜ਼ਖਮ ਵੀ ਠੀਕ ਕਰ ਦਿੰਦੀ ਹੈ। ਜੇ ਤੁਸੀਂ ਆਪਣੀ ਉਂਗਲ ਸਾੜ ਬਹਿੰਦੇ ਹੋ ਤਾਂ ਜੀਵਨ ਤੁਹਾਨੂੰ ਮਾਫ ਕਰ ਦੇਵੇਗਾ ਤੇ ਤੁਹਾਡੀ ਉਂਗਲ ਦੀ ਸੋਜ ਤੇ ਜਲਨ ਵੀ ਠੀਕ ਕਰ ਦੇਵੇਗਾ। ਤੁਹਾਡੀ ਮਾਨਸਿਕ ਗੁੰਝਲ ਰੱਬ ਅਤੇ ਜੀਵਨ ਦਾ ਝੂਠਾ ਸੰਕਲਪ ਹੈ।
ਰੱਬ ਜਾਂ ਜੀਵਨ ਤੁਹਾਨੂੰ ਸਜ਼ਾ ਨਹੀਂ ਦਿੰਦੇ। ਤੁਸੀਂ ਆਪਣੇ ਝੂਠੇ ਵਿਸ਼ਵਾਸਾਂ, ਨਕਾਰਾਤਮਕ ਸੋਚ ਅਤੇ ਆਤਮ ਨਿਖੇਧੀ ਦੁਆਰਾ ਆਪਣੇ ਆਪ ਨੂੰ ਇਹ ਸਾਰਾ ਕੁਝ ਕਰਦੇ ਹੋ। ਰੱਬ ਤੇ ਜੀਵਨ ਨਾ ਤਾਂ ਤੁਹਾਡੀ ਨਿਖੇਧੀ ਕਰਦੇ ਹਨ ਅਤੇ ਨਾ ਹੀ ਤੁਹਾਨੂੰ ਸਜ਼ਾ ਦਿੰਦੇ ਹਨ। ਕੁਦਰਤ ਦੀਆਂ ਸ਼ਕਤੀਆਂ ਬੁਰੀਆਂ ਨਹੀਂ, ਜਿਸ ਪ੍ਰਕਾਰ ਤੁਸੀਂ ਇਹਨਾਂ ਨੂੰ ਵਰਤਦੇ ਹੋ, ਉਸੇ ਤਰ੍ਹਾਂ ਇਹਨਾਂ ਦਾ ਪ੍ਰਭਾਵ ਪਾਉਂਦੀਆਂ ਹਨ। ਤੁਸੀਂ ਬਿਜਲੀ ਦਾ ਪ੍ਰਯੋਗ ਕਿਸੇ ਦਾ ਕਤਲ ਕਰਨ ਲਈ ਵੀ ਕਰ ਸਕਦੇ ਹੋ ਅਤੇ ਘਰ ਰੁਸ਼ਨਾਉਣ ਲਈ ਵੀ। ਤੁਸੀਂ ਪਾਣੀ 'ਚੋਂ ਕਿਸੇ ਬੰਦੇ ਨੂੰ ਡੋਬ ਵੀ ਸਕਦੇ ਹੋ ਅਤੇ ਪਾਣੀ ਨਾਲ ਉਸ ਦੀ ਪਿਆਸ ਵੀ ਬੁਝਾ ਸਕਦੇ ਹੋ। ਚੰਗਿਆਈ ਅਤੇ ਬੁਰਿਆਈ ਮਨੁੱਖ ਦੇ ਆਪਣੇ ਮਨ ਦੀ ਵਿਚਲੀ ਸੋਚ ਅਤੇ ਮਨੋਰਥ ਦੇ ਪਿੱਛੇ ਹੁੰਦੀ ਹੈ। ਰੱਬ ਤੇ ਜੀਵਨ ਕਦੇ ਸਜ਼ਾਵਾਂ ਨਹੀਂ ਦਿੰਦੇ। ਰੱਬ, ਜੀਵਨ ਅਤੇ ਬ੍ਰਹਿਮੰਡ ਦੇ ਝੂਠੇ ਸੰਕਲਪਾਂ ਨਾਲ ਮਨੁੱਖ ਆਪਣੇ ਆਪ ਨੂੰ ਖੁਦ ਸਜ਼ਾ ਦਿੰਦਾ ਹੈ। ਉਸ ਦੀਆਂ ਸੋਚਾਂ ਰਚਨਾਤਮਕ ਹਨ। ਉਹ ਆਪਣੇ ਦੁੱਖ ਸੁੱਖ ਆਪ ਘੜਦਾ ਹੈ। ਜੇ ਕੋਈ ਤੁਹਾਡੀ ਆਲੋਚਨਾ ਕਰਦਾ ਹੈ ਅਤੇ ਇਹ ਨੁਕਸ ਸੱਚਮੁੱਚ ਤੁਹਾਡੇ ਵਿੱਚ ਹਨ, ਖੁਸ਼ ਹੋਵੋ, ਧੰਨਵਾਦ ਦਿਓ ਅਤੇ ਟਿੱਪਣੀ ਨੂੰ ਚੰਗਾ ਆਖੋ, ਕਿਉਂਕਿ ਇਹਨਾਂ ਕਾਰਨ ਤੁਹਾਨੂੰ ਆਪਣੇ ਦੋਸ਼ ਠੀਕ ਕਰਨ ਦਾ ਮੌਕਾ ਮਿਲਿਆ ਹੈ। ਆਲੋਚਨਾ ਨਾਲ ਤੁਹਾਨੂੰ ਕੋਈ ਕਸ਼ਟ ਨਹੀਂ ਪਹੁੰਚ ਸਕਦਾ, ਜਦੋਂ ਕਿ ਤੁਸੀਂ ਜਾਣਦੇ ਹੋ ਕਿ ਤੁਸੀਂ ਆਪਣੀਆਂ ਸੋਚਾਂ, ਪ੍ਰਤੀਕਰਮਾਂ ਅਤੇ ਜਜ਼ਬਿਆਂ ਦੇ ਮਾਲਕ ਹੋ। ਇਸ ਨਾਲ ਤੁਹਾਨੂੰ ਦੂਜਿਆਂ ਲਈ ਪ੍ਰਾਰਥਨਾ ਕਰਨ ਦਾ ਮੌਕਾ ਮਿਲਦਾ ਹੈ ਅਤੇ ਇਹ ਬਹਾਨੇ ਤੁਸੀਂ ਆਪਣੇ ਲਈ ਵੀ ਪ੍ਰਾਰਥਨਾ ਕਰ ਸਕਦੇ ਹੋ। ਜਦੋਂ ਤੁਸੀਂ ਅਗਵਾਈ ਅਤੇ ਸਹੀ ਕਾਰਜ ਦੀ ਦੁਆ ਕਰਦੇ ਹੋ, ਜੋ ਆਉਂਦਾ ਹੈ ਪ੍ਰਾਪਤ ਕਰੋ, ਸਮਝੋ ਇਹ ਚੰਗਾ ਹੈ, ਬੜਾ ਚੰਗਾ ਹੈ। ਫਿਰ ਆਪਣੇ ਆਪ ਤੇ ਤਰਸ ਖਾਣ, ਸਵੈ ਆਲੋਚਨਾ ਕਰਨ ਅਤੇ ਖੁਦ ਨੂੰ ਨਫ਼ਰਤ ਕਰਨ ਦਾ ਕੋਈ ਕਾਰਨ ਨਹੀਂ ਬਣਦਾ। ਕੁਝ ਵੀ ਚੰਗਾ ਜਾਂ ਮਾੜਾ ਨਹੀਂ, ਸੋਚ ਇਸ ਨੂੰ ਚੰਗਾ ਜਾਂ ਮਾੜਾ ਬਣਾਉਂਦੀ ਹੈ। ਕਾਮ, ਰੋਟੀ ਦੀ ਭੁੱਖ, ਧਨ ਦੀ ਇੱਛਾ ਅਤੇ ਸੱਚੇ ਇਜ਼ਹਾਰ ਵਿੱਚ ਕੋਈ ਬੁਰਾਈ ਨਹੀਂ। ਨਿਰਭਰ ਇਸ ਤੇ ਕਰਦਾ ਹੈ ਕਿ ਤੁਸੀਂ ਕੁਦਰਤੀ ਲੋੜਾਂ, ਖਾਹਿਸ਼ਾਂ ਜਾਂ ਲੋੜਾਂ ਨੂੰ ਕਿਵੇਂ ਪੂਰਾ ਕਰਦੇ ਹੋ। ਤੁਹਾਡੀ ਖੁਰਾਕ ਦੀ ਖਾਹਿਸ਼ ਕਿਸੇ ਨੂੰ ਕਤਲ ਕੀਤੇ ਬਿਨਾਂ ਰੋਟੀ ਖਾ ਕੇ ਵੀ ਪੂਰੀ ਹੋ ਸਕਦੀ ਹੈ। ਨਾਰਾਜ਼ਗੀ, ਨਫ਼ਰਤ, ਮੰਦਭਾਵਨਾ ਬਿਮਾਰੀਆਂ ਦੀਆਂ ਜੜ੍ਹ ਹਨ। ਜਿਨ੍ਹਾਂ ਨੇ ਵੀ ਤੁਹਾਨੂੰ ਦੁੱਖ ਦਿੱਤਾ ਹੈ, ਉਹਨਾਂ ਨੂੰ ਆਪਣੇ ਆਪ ਨੂੰ ਤੇ ਹਰ ਕਿਸੇ ਨੂੰ ਪਿਆਰ, ਖੁਸ਼ੀ ਅਤੇ ਸ਼ੁਭ ਇੱਛਾਵਾਂ ਦੇ ਕੇ ਮਾਫ ਕਰ ਦਿਓ। ਓਨਾ ਚਿਰ ਜਾਰੀ ਰੱਖੋ ਜਿੰਨਾ ਚਿਰ ਤੁਸੀਂ ਮਾਨਸਿਕ ਤੌਰ ਤੇ ਉਹਨਾਂ ਨੂੰ ਮਿਲ ਨਹੀਂ ਲੈਂਦੇ ਅਤੇ ਉਹਨਾਂ ਨਾਲ ਸ਼ਾਂਤ ਨਹੀਂ ਹੋ ਜਾਂਦੇ। ਖਿਮਾ ਦਾ ਅਰਥ ਕੁਝ ਦੇਣਾ ਹੈ। ਪ੍ਰੇਮ, ਸ਼ਾਂਤੀ, ਖੁਸ਼ੀ, ਸਿਆਣਪ ਅਤੇ ਜੀਵਨ ਦੀਆਂ ਸਭ ਬਰਕਤਾਂ ਦੂਜਿਆਂ ਨੂੰ ਦਿਓ, ਜਿੰਨਾ ਚਿਰ ਤੁਹਾਡੇ ਮਨ 'ਚ ਕੋਈ ਰੋਸ ਆਉਂਦਾ ਹੈ। ਇਹ ਸੱਚਮੁੱਚ ਖਿਮਾ ਦਾ ਤੇਜ਼ਾਬ ਟੈਸਟ ਹੈ। ਮੰਨ ਲਓ ਇੱਕ ਸਾਲ ਪਹਿਲਾਂ ਤੁਹਾਡੇ ਜਬਾੜੇ 'ਚ ਦਰਦ ਸੀ। ਆਪਣੇ ਆਪ ਨੂੰ ਪੁੱਛੋ ਕਿ ਹੁਣ ਵੀ ਦਰਦ ਹੁੰਦਾ ਹੈ? ਤੁਸੀਂ ਨਾ ਆਖੋਗੇ। ਇਸੇ ਤਰ੍ਹਾਂ ਜੇ ਤੁਸੀਂ ਕਿਸੇ ਨੂੰ ਤੰਗ ਕੀਤਾ ਹੈ, ਠੱਗੀ ਮਾਰੀ ਹੈ ਜਾਂ ਬੁਰਾ ਭਲਾ ਆਖਿਆ ਹੈ ਤੇ ਹਰ ਤਰ੍ਹਾਂ ਦਾ ਬੁਰਾ ਵਰਤਾਓ ਕੀਤਾ ਹੈ, ਕੀ ਉਸ ਬੰਦੇ ਬਾਰੇ ਤੁਹਾਡੇ ਵਿਚਾਰ ਨਕਾਰਾਤਮਕ ਹਨ? ਜਦੋਂ ਤੁਹਾਡੇ ਦਿਮਾਗ 'ਚ ਆਉਂਦਾ ਹੈ ਤਾਂ ਕੀ ਤੁਸੀਂ ਭੜਕ ਉੱਠਦੇ ਹੋ? ਜੇ ਹਾਂ, ਤਾਂ ਨਫ਼ਰਤ ਦੀਆਂ ਜੜ੍ਹਾਂ ਅਜੇ ਵੀ ਹਨ ਅਤੇ ਤੁਹਾਨੂੰ ਨੁਕਸਾਨ ਪਹੁੰਚਾ ਰਹੀਆਂ ਹਨ। ਇਸ ਦਾ ਇੱਕੋ ਇੱਕ ਇਲਾਜ ਹੈ, ਉਸ ਬੰਦੇ ਲਈ ਜ਼ਿੰਦਗੀ ਦੀਆਂ ਸਭ ਬਰਕਤਾਂ ਦੀ ਦੁਆ ਕਰੋ। ਓਨਾ ਚਿਰ ਕਰੋ ਜਦੋਂ ਤੱਕ ਮਾਨਸਿਕ ਤੌਰ ਉੱਤੇ ਸ਼ਾਂਤ ਅਤੇ ਉਸ ਨਾਲ ਸਦਭਾਵੀ ਨਹੀਂ ਹੋ ਜਾਂਦੇ।
70 ਗੁਣਾ 7 ਵਾਰ ਤੱਕ ਖਿਮਾ ਕਰੋ ਦਾ ਇਹੋ ਅਰਥ ਹੈ। ਅਧਿਆਇ ਸਮਾਪਤ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ।